ਅੱਜ ਸਾਡੇ ਇਲਾਕੇ ਅ, ਹਲਕਾ ਸ਼੍ਰੀ ਅਨੰਦਪੁਰ ਸਾਹਿਬ ਨੰਗਲ ਦੇ ਲਈ ਬਹੁਤ ਹੀ ਵੱਡਾ ਦਿਨ ਹੈ ਤੇ ਬੜੀ ਅ, ਖੁਸ਼ੀ ਵਾਲੀ ਗੱਲ ਹੈ ਕਿ ਦੁਸ਼ਹਿਰੇ ਦੇ ਪਵਿੱਤਰ ਅਵਸਰ ਦੇ ਉੱਤੇ ਅੱਜ ਸਾਡੇ ਇਲਾਕੇ ਦੀ ਜਿਹੜੀ ਇੱਕ ਵੱਡੀ ਮੰਗ ਹੈ, ਸਵਾਂ ਨਦੀ ਦੇ ਉੱਤੇ ਭੱਲੜੀ ਤੋਂ ਲੈ ਕੇ ਖੇੜਾ ਕਲਮੋੜ ਭੰਗਲ ਮਹਿੰਦਪੁਰ ਤੱਕ ਜਿਹੜਾ ਅ, ਪੁਲ ਹੈ, ਉਹਦੇ ਜਿਹੜਾ ਕੰਮ ਸ਼ੁਰੂ ਹੋ ਰਿਹਾ। ਇਹ ਪੁਲ ਲਗਭਗ ਸਾਢੇ ਪੈਂਤੀ ਕਰੋੜ ਦੀ ਲਾਗਤ ਦੇ ਨਾਲ ਪੰਜ ਸੌ ਗਿਆਰਾਂ ਮੀਟਰ ਲੰਬਾ ਤੇ ਇਸ ਨੂੰ ਜਿਹੜੇ ਅਪਰੋਚ ਰੋਡ ਰੋਡਸ ਨੇ ਛੇ ਕਿਲੋਮੀਟਰ ਦੋਵੇਂ ਪਾਸੇ ਤੋਂ, ਉਹ ਵੀ ਅਠਾਰਾਂ ਫੁੱਟ ਹੋਣਗੀਆਂ। ਇਸ ਦੇ ਨਾਲ ਜਿਹੜੇ ਸਾਡੇ ਆ ਪਿੰਡ ਨੇ, ਖਾਸ ਕਰਕੇ ਖੇੜਾ ਕਲਮੋੜ, ਭੰਗਲਾ, ਮਹਿੰਦਪੁਰ ਤੇ ਮਜਾਰੀ, ਇਹ ਇੱਕ ਤਰੀਕੇ ਨਾਲ ਇਸ ਵਕਤ ਹਿਮਾਚਲ ਸੀ। ਇਹਨਾਂ ਦੀ ਡਾਇਰੈਕਟ ਅਪਰੋਚ ਪੰਜਾਬ ਦੇ ਨਾਲ ਬਿਲਕੁਲ ਨਹੀਂ ਸੀ। ਇੱਕ ਆਰਜੀ ਪੁਲ ਦੇ ਨਾਤੇ ਜਿਹੜਾ ਹੈ ਮੋਟਰਸਾਈਕਲ, ਛੋਟੀ ਗੱਡੀਆਂ ਚੱਲ ਜਾਂਦੀਆਂ ਸੀ, ਪਰ ਜਿਹੜਾ ਇਹਨਾਂ ਲੋਕਾਂ ਦਾ ਜੀਵਨ ਜਿਹੜਾ ਹੈ ਤੇ ਅ, ਬੜੀ ਹੈਰਾਨੀ ਵਾਲੀ ਗੱਲ ਇਹ ਵੀ ਸੀ ਕਿ ਇਹ ਪਿੰਡ ਇਹ ਵੀ ਕਦੀ ਕਦੀ ਇਹ ਵੀ ਮੰਗ ਕਰਦੇ ਸੀ, ਸਾਨੂੰ ਤਾਂ ਇਹਦੇ ਨਾਲੋਂ ਵਧੀਆ ਹਿਮਾਚਲ ਨਾਲ ਹੀ ਜੋੜ ਦਿਓ। ਪਰ ਹੁਣ ਉਹ ਜਦੋਂ ਸਿੱਧਾ ਇਹ ਪੁਲ ਬਣਨ ਦੇ ਨਾਲ ਇਹ ਸਿੱਧਾ ਨੰਗਲ ਦੀ ਤੋਂ ਦਸ ਤੋਂ ਪੰਦਰਾਂ ਮਿੰਟ ਦੀ ਦੂਰੀ ਰਹਿ ਜੂਗੀ ਤੇ ਨੰਗਲ ਬਲਾਕ ਵੀ ਨਵਾਂ ਬਣ ਗਿਆ। ਇਹਨਾਂ ਪਿੰਡਾਂ ਦੀ ਵਿਕਾਸ ਦੇ ਵਿੱਚ ਜਿਹੜੀ ਹਨੇਰੀ ਆਊਗੀ, ਖਾਸ ਕਰਕੇ ਇੱਥੇ ਇੰਡਸਟਰੀ ਦੇ ਵੀ ਬਹੁਤ ਜ਼ਿਆਦਾ ਜਿਹੜਾ ਰਾਹ ਪੱਧਰਾ ਹੁੰਦਾ, ਜਦੋਂ ਸੜਕਾਂ ਚੌੜੀਆਂ ਹੋ ਗਈਆਂ, ਬ੍ਰਿਜ ਬਣ ਗਿਆ। ਤੁਸੀਂ ਦੇਖ ਸਕਦੇ ਹੋ ਨਾਲ ਹੀ ਬਾਥਰੀ ਨਾਲ ਹੀ ਹੈ, ਉੱਥੇ ਬਹੁਤ ਇੰਡਸਟਰੀ ਹੈ, ਪਰ ਸਾਡੇ ਇਲਾਕੇ 'ਚ ਇੰਡਸਟਰੀ ਨਹੀਂ ਹੈ। ਆਫਟਰ ਦਿਸ ਬ੍ਰਿਜ ਸਾਨੂੰ ਉਮੀਦ ਹੈ ਕਿ ਇੱਥੇ ਇੰਡਸਟਰੀ ਵੀ ਆਊਗੀ, ਰੋਜ਼ਗਾਰ ਦੇ ਸਾਧਨ ਖੁੱਲਣਗੇ ਤੇ ਲੋਕਾਂ ਦਾ ਜਿਹੜਾ ਜੀਵਨ ਹੈ, ਪੂਰੀ ਇਸ ਏਰੀਏ ਦਾ ਜਿਹਨੂੰ ਕਹਿ ਸਕਦੇ ਨਕਸ਼ਾ ਬਦਲ ਜਾਊਗਾ।
ਸਰ, ਕਦੋਂ ਸ਼ੁਰੂ ਹੋਏਗਾ?
ਦੇ ਵਿੱਚ ਇਸ ਦਾ ਏਜੰਸੀ ਹੈ ਆਲਰੇਡੀ ਅਰਾਈਵਡ ਤੇ ਇਹਦਾ ਜਿਹੜਾ ਟਾਈਮ ਹੈ ਪੰਦਰਾਂ ਮਹੀਨੇ ਹੈ, ਪਰ ਅਸੀਂ ਸਾਡੀ ਪੂਰੀ ਕੋਸ਼ਿਸ਼ ਹੈ ਕਿ ਪੰਦਰਾਂ ਮਹੀਨਿਆਂ ਤੋਂ ਪਹਿਲਾਂ ਇਸ ਨੂੰ ਪੂਰਾ ਹਰ ਹਫਤੇ ਦੀ ਮੋਨੀਟਰਿੰਗ ਹੋਊਗੀ।
ਸਰ, ਨੰਗਲ ਤੋਂ ਜਿਹੜੀ ਕੀਰਤਪੁਰ ਸਾਹਿਬ ਤੱਕ ਸੜਕ ਹੈ, ਉਹ ਕਦੋਂ ਤੱਕ ਬਣ ਕੇ ਤਿਆਰ?
ਬਿਲਕੁਲ ਜੀ, ਉਹਦਾ ਜਿਹੜਾ ਰਿਪੇਅਰ ਵਰਕ ਹੈ ਕੱਲ ਤੋਂ ਸ਼ੁਰੂ ਹੋ ਰਿਹਾ। ਬੇਸਿਕਲੀ ਨੰਗਲ ਤੋਂ ਕੀਰਤਪੁਰ ਸਾਹਿਬ ਅ, ਇੱਕ ਟੋਲ ਟੈਕਸ ਲੱਗਿਆ ਹੋਇਆ ਸੀ, ਆਪ ਸਭ ਜਾਣਦੇ ਹੋ, ਜੋ ਟੋਲ ਟੈਕਸ ਆਪਾਂ ਦੋ ਸਾਲ ਪਹਿਲਾਂ ਬੰਦ ਕਰ ਦਿੱਤਾ। ਉਸ ਤੋਂ ਬਾਅਦ ਕੋਈ ਵੀ ਫੰਡ ਇਸ ਸੜਕ ਦੀ ਮੇਨਟੇਨੈਂਸ ਦੇ ਲਈ ਨਹੀਂ ਸੀ, ਪਰ ਅਸੀਂ ਚਲੇ ਸਾਡੀ ਕੋਸ਼ਿਸ਼ ਇਸ ਨੂੰ ਫੋਰ ਲੇਨਿੰਗ, ਪਰ ਜਦੋਂ ਤੱਕ ਫੋਰ ਲੇਨਿੰਗ ਨਹੀਂ ਬਣਦੀ, ਇਸ ਬਰਸਾਤ ਨੇ ਸੜਕ ਦਾ ਬਹੁਤ ਬੁਰਾ ਹਾਲ ਕਰਤਾ, ਤਾਂ ਅਸੀਂ ਇੱਕ ਕਰੋੜ ਤਿਰਾਸੀ ਲੱਖ ਰੁਪਇਆ ਮਿਨਿਸਟਰੀ ਤੋਂ ਅਪਰੂਵ ਕਰਾ ਲਿਆ, ਟੈਂਡਰ ਵੀ ਹੋ ਗਿਆ, ਉਹਦੀ ਸੈਂਕਸ਼ਨ ਵੀ ਹੋ ਗਈ ਤੇ ਕੱਲ ਤੋਂ ਠੇਕੇਦਾਰ ਨੂੰ ਸਖਤ ਹਦਾਇਤ ਹੈ, ਕੱਲ ਸ਼ਾਮੀ ਅਸੀਂ ਤਿੰਨ ਚਾਰ ਵਜੇ ਤੋਂ ਉਹਦਾ ਕੰਮ ਸ਼ੁਰੂ ਕਰਾ ਦਾਂਗੇ। ਦਸ ਪੰਦਰਾਂ ਦਿਨ ਚ ਉਹ ਸੜਕ ਐਨ ਓਕੇ ਹੋ ਜਾਊਗੀ ਤੇ ਐਕੁਜੀਸ਼ਨ ਦੀ ਅਗਲੇ ਹਫਤੇ ਮੀਟਿੰਗ ਰੱਖੀ ਹੈ। ਬੱਤੀ ਦੇ ਬੱਤੀ ਪਿੰਡ ਜੋ ਆ ਰਹੇ ਆ ਮੇਨ ਰੋਡ ਤੇ, ਉਹਨਾਂ ਦੇ ਸਰਪੰਚਾਂ ਦੇ ਨਾਲ ਇੱਕ ਵਾਰੀ ਡਿਜ਼ਾਈਨ ਦਿਖਾ ਕੇ ਐਕੁਜੀਸ਼ਨ ਦੀ ਪ੍ਰਕਿਰਿਆ ਅਗਲੇ ਦਸ ਪੰਦਰਾਂ ਦਿਨ ਸ਼ੁਰੂ
ਸਰ, ਜਿਹੜੇ ਮੁਲਾਜ਼ਮ ਕਾਫੀ ਦਿਨਾਂ ਤੋਂ ਹੜਤਾਲ ਤੇ ਬੈਠੇ ਸੀ।
ਚੈਨਲਾਈਜ਼ ਦੀ ਵੀ ਗੱਲ ਕੀਤੀ ਹੈ, ਚੈਨਲਾਈਜ਼ ਦੀ ਵੀ ਗੱਲ ਕੀਤੀ ਹੈ।
ਮੈਂ ਉਹਨਾਂ ਨੂੰ ਵੀ ਆਪਣੇ ਸਾਹਮਣੇ ਜੀ ਜਿਹੜੀ ਬੇਨਤੀ ਆਪ ਸਭ ਦੇ ਮਾਧਿਅਮ ਨਾਲ, ਜਿੰਨੇ ਵੀ ਟੈਂਡਰ ਜੀ ਉਹ ਜਿਹੜੇ ਹੈ ਸੀਐਮ ਸਾਹਿਬ ਨੇ ਉਹ ਸਾਰੇ ਟੈਂਡਰ ਜਿਹੜੇ ਹੈ ਉਹ ਰੱਦ ਕਰ ਦਿੱਤੇ ਜਿੱਥੇ ਜਿੱਥੇ ਸ- ਤੇ ਇਸ ਕਰਕੇ ਜਿਹੜਾ ਉਹਨਾਂ ਦਾ ਮੁੱਦਾ ਹੈ, ਮੈਂ ਤਾਂ ਪਹਿਲਾਂ ਵੀ ਕਿਹਾ ਕਿਸੇ ਇੱਕ ਦੀ ਨੌਕਰੀ ਨਹੀਂ ਜਾਊਗੀ। ਸਾਰੇ ਜਿਹੜੇ ਉਹ ਟੈਂਡਰ ਹੈ, ਜਿੱਥੇ ਜਿੱਥੋਂ ਜਿਹੜੀ ਕਮੇਟੀਆਂ ਨਹੀਂ ਕਰਵਾਉਣਾ ਚਾਹੁੰਦੀਆਂ, ਉਹ ਸਾਰੇ ਰੱਦ ਕਰ ਦਿੱਤੇ ਗਏ ਆ। ਹੁਣ ਮੇਰੀ ਦੋਵੇਂ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਹੈ ਕਿ ਆਓ, ਇਹ ਅ, ਦੁਸ਼ਹਿਰਾ ਦੀਵਾਲੀ ਦੇ ਦਿਨ ਹੈ, ਚਾਹੇ ਕੋਈ ਅਮੀਰ ਹੋਵੇ ਚਾਹੇ ਕੋਈ ਗਰੀਬ ਹੋਵੇ, ਹਰ ਕੋਈ ਆਪਣਾ ਘਰ ਸਾਫ਼ ਕਰਦਾ। ਇਹ ਦੀਵਾਲੀ ਦੇ ਦਿਨ ਹੈ, ਆਓ ਪਲੀਜ਼ ਆਪਣੇ ਕੰਮਾਂ ਤੇ ਲੌਟੋ। ਜਿਹੜੇ ਤੁਹਾਡੇ ਬਾਕੀ ਮਸਲੇ ਆ ਉਹ ਆਪਾਂ ਫਾਈਨੈਂਸ ਮਿਨਿਸਟਰ ਸਾਹਿਬ ਉਹ ਵੀ ਹੱਲ ਕਰਾਵਾਂਗੇ, ਪਰ ਕਿਸੇ ਇੱਕ ਦੇ ਵੀ ਉਹ ਜਿਹੜੇ ਟੈਂਡਰ ਉਹ ਰੱਦ ਹੋ ਚੁੱਕੇ ਨੇ ਤੇ ਕਿਸੇ ਇੱਕ ਦੀ ਵੀ ਨੌਕਰੀ ਨੂੰ ਕੋਈ ਖਤਰਾ ਨਹੀਂ ਆ
ਸਰ, ਸਤਲੁਜ ਸਤਲੁਜ ਚੈਨਲਾਈਜ਼ ਕਰ
ਸਰ, ਦੋ ਪੁਲ ਜਿਹੜੇ।
ਸਵਾਂ ਦੀ ਚੈਨਲਾਈਜੇਸ਼ਨ ਦੀ ਡੀਪੀਆਰ ਤਿਆਰ ਕਰ ਰਹੇ ਹਾਂ, ਤੇ ਜਦੋਂ ਮੈਂ ਅ, ਫਾਈਲਾਂ ਦੀ ਖੋ- ਅ, ਖੰਗਾਲਿਆ ਤਾਂ ਬੜਾ ਦੁੱਖ ਹੋਇਆ ਦੇਖ ਕੇ ਕਿ ਦੋ ਹਜ਼ਾਰ ਸਤਾਰਾਂ ਤੇ ਉੱਨੀ ਦੇ ਵਿੱਚ ਇਹ ਮੌਕਾ ਆਇਆ ਸੀ, ਪਰ ਉਦੋਂ ਕਿਸੇ ਨੇ ਗੌਲਿਆ ਨਹੀਂ। ਹੁਣ ਇਹਦੇ ਵੀ ਡੀਪੀਆਰ ਤਿਆਰ ਕਰਕੇ ਕੇਂਦਰੀ ਜਿਹੜੇ ਮੰਤਰੀ ਉਹਨਾਂ ਨੂੰ ਮਿਲਣ ਦਾ ਸਮਾਂ ਵੀ ਮੰਗਾਂਗੇ। ਨਾਲ ਹੀ ਅਗਲੇ ਕੁਝ ਦਿਨਾਂ ਦੇ ਵਿੱਚ ਜਿਹੜੀ ਹਲਕੇ ਦੇ ਵਿੱਚ ਵਿਕਾਸ ਦੇ ਵੱਡੇ ਪ੍ਰੋਜੈਕਟ, ਜਿਵੇਂ ਕੱਲ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਸਾਡੀ ਸਰਵਿਸ ਲੇਨ ਬਣਨੀ ਹੈ ਭਰਤਗੜ੍ਹ ਅ, ਬੜਾ ਪਿੰਡ ਭਾਊਵਾਲ, ਉਸ ਦਾ ਕੰਮ ਸ਼ੁਰੂ ਕਰਵਾ ਰਹੇ ਹਾਂ। ਪਰਸੋਂ ਜੀ ਜਿਹੜਾ ਚਾਰ ਤਰੀਕ ਨੂੰ ਦੁਬਾਰਾ ਜਿਹੜਾ ਸਾਡਾ ਇੱਕ ਪੁਲ ਕਲੇਤਰਾਂ ਤੋਂ ਲੈ ਕੇ ਅ, ਤੁਹਾਡਾ ਪਲਾਸੀ ਤੱਕ ਬਣਨਾ, ਉਹ ਜਿਹੜਾ ਉਹ ਵੀ ਮੇਜਰ ਬ੍ਰਿਜ ਹੈ, ਉਹਦੀ ਲਾਗਤ ਜਿਹੜੀ ਹੈ ਵੀਹ ਕਰੋੜ ਰੁਪਏ, ਉਸ ਦਾ ਉਦਘਾਟਨ ਹੈ। ਪੰਜ ਤਰੀਕ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਅ, ਅਨੰਦਪੁਰ ਸਾਹਿਬ ਆ ਰਹੇ ਆ। ਅ, ਉਸ ਦਿਨ ਅਸੀਂ ਕਿਉਂਕਿ ਪੰਜ ਸਤੰਬਰ ਨੂੰ ਅਧਿਆਪਕ ਦਿਵਸ ਫੰਕਸ਼ਨ ਨਹੀਂ ਹੋ ਸਕਿਆ, ਤਾਂ ਹੁਣ ਅੰਤਰਰਾਸ਼ਟਰੀ ਅਧਿਆਪਕ ਦਿਵਸ ਦੇ ਮੌਕੇ ਤੇ ਅਸੀਂ ਅਧਿਆਪਕਾਂ ਨੂੰ ਸਨਮਾਨਿਤ ਵੀ ਕਰਾਂਗੇ, ਤੇ ਨਾਲ ਹੀ ਉਸ ਦਿਨ ਜਿਹੜੀ ਸਾਡੀ ਹੈਰੀਟੇਜ ਸਟਰੀਟ ਹੈ, ਜਿਹੜੀ ਜਿਵੇਂ ਦਰਬਾਰ ਸਾਹਿਬ ਬਣੀ ਹੈ, ਉਦਾਂ ਦਾ ਜਿਹੜਾ ਹੈਰੀਟੇਜ ਸਟਰੀਟ ਦਾ ਨੀਂਹ ਪੱਥਰ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਰੱਖਣਗੇ, ਤੇ ਨਾਲ ਹੀ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਦਾ ਜੋ ਮੈਮੋਰੀਅਲ ਹੈ, ਉਹ ਵੀ ਉਹ ਲੋਕ ਅਰਪਣ ਉਸ ਦਿਨ ਕਰਨਗੇ।
ਫੋਰ ਲਾਈਨ ਕਦੋਂ ਤੱਕ ਸਰ ਤਿਆਰ ਚੱਲਣ?
ਅਗਲੇ ਦੇਖੋ, ਤਿਆਰ ਤਾਂ ਮੇਰੀ ਬੇਸਿਕਲੀ it is a ਮੇਰਾ ਕੰਮ ਐਜ਼ ਅ ਵਿਧਾਇਕ ਹੈ ਬਾਰ-ਬਾਰ ਮਿਨਿਸਟਰੀ ਦੇ ਸਾਹਮਣੇ ਟੇਕ ਅਪ ਕਰਨਾ। ਉਹ ਐਨਐਚਏਆਈ ਦਾ ਪ੍ਰੋਜੈਕਟ ਹੈ, ਕਿਉਂਕਿ ਹੁਣ ਐਨਐਚਏਆਈ ਨੇ ਨਿਯਮ ਬਦਲ ਦਿੱਤੇ। ਪਹਿਲਾਂ ਕੀ ਹੁੰਦਾ ਸੀਗਾ ਕਿ ਜਿੱਦਾਂ ਹੀ ਪ੍ਰੋਜੈਕਟ ਅਪਰੂਵ ਹੁੰਦਾ, ਉਹ ਨਾਲ ਹੀ ਸ਼ੁਰੂ ਕਰ ਦਿੰਦੇ ਸੀ। ਹੁਣ ਉਹਨੇ ਕੀ ਸ਼ਰਤ ਰੱਖੀ ਹੈ ਕਿ ਜਦੋਂ ਤੱਕ ਨੱਬੇ ਪਰਸੈਂਟ ਜ਼ਮੀਨ ਜੋ ਸੜਕ ਦੇ ਵਿੱਚ ਆਣੀ ਹੈ ਉਹ ਐਕਵਾਇਰ ਨਹੀਂ ਹੁੰਦੀ, ਉਦੋਂ ਤੱਕ ਉਹ ਟੈਂਡਰ ਕੰਮ ਨਹੀਂ ਸ਼ੁਰੂ ਕਰਦੇ। ਕਿਉਂਕਿ ਬਹੁਤ ਜਗ੍ਹਾ ਤੁਸੀਂ ਦੇਖਿਆ ਹੋਣਾ ਕਿ ਬਾਅਦ ਚੋਂ ਫਿਰ ਕਿਸਾਨ ਜਾਂ ਵਿਰੋਧ ਕਰਦੇ ਆ, ਤਾਂ ਹੁਣ ਐਨਐਚਏਆਈ ਨੇ ਰੂਲ ਬਦਲ ਦਿੱਤੇ ਆ, ਉਹਦੀ ਐਕੁਜੀਸ਼ਨ ਸ਼ੁਰੂ ਹੋ ਜਾਣੀ, ਤੇ ਮੈਨੂੰ ਨਹੀਂ ਲੱਗਦਾ ਸਾਡੇ ਇਲਾਕੇ 'ਚ ਕੋਈ ਵੀ ਇਦਾਂ ਦੀ ਅੜੀ- ਅੜਚਣ ਆਊ- ਅੜਚਣ ਆਊਗੀ, ਤੇ ਨੱਬੇ ਪਰਸੈਂਟ ਜਿਸ ਦਿਨ ਐਕਵਾਇਰ ਹੋਗੀ, ਨਾਲ ਹੀ ਉਹ ਆਪਾਂ ਟੈਂਡਰ ਲੱਗ ਜਾਣਾ। Everything is in place.
ਬਹੁਤ ਬਹੁਤ ਧੰਨਵਾਦ ਸਰ।